Rajinderpal Kaur ਛੀਨਾ ਕਿ ਮੈਨੂੰ ਕਾਲ ਆਉਂਦੀ ਆ ਕਿ ਮੈਂ ਸੇਵਕ ਸਿੰਘ ਬੋਲ ਰਿਹਾ, ਜਿਹੜੀ ਕਿ ਇਹ ਕਾਲ ਆ ਇਹ ਵਿਦੇਸ਼ੀ ਨੰਬਰਾਂ ਤੋਂ ਆਈ ਹੈ। ਮੈਂ ਉਹਨਾਂ ਨੂੰ ਪੁੱਛਿਆ ਕਿ ਆਪਣੀ ਪਾਰਟੀ ਕਿਹੜੀ ਆ? ਉਹਨਾਂ ਦਾ ਕਹਿਣਾ ਸੀਗਾ ਕਿ bjp. ਤਿੰਨ ਤੁਹਾਨੂੰ Offer ਦੇ ਰਹੇ ਆ, ਜਾਂ ਤਾਂ ਤੁਸੀਂ ਲੋਕ ਸਭਾ ਦੀ ਇਲੈਕਸ਼ਨ ਲੜ ਲਓ, ਜਾਂ ਤੁਸੀਂ ਕੋਈ ਚੰਗਾ ਅਹੁਦਾ ਲੈ ਲਓ, ਜਾਂ ਫਿਰ ਸੀ ਆਰ ਦੀ ਗੱਲ ਕਰਦੇ।
ਲੁਧਿਆਣਾ ਦੱਖਣੀ ਵਿਧਾਨ ਸਭਾ ਹਲਕੇ ਤੋਂ ਆਮ ਆਦਮੀ ਪਾਰਟੀ ਦੀ ਵਿਧਾਇਕਾ ਰਜਿੰਦਰਪਾਲ ਕੌਰ ਛੀਨਾ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਨੂੰ ਭਾਜਪਾ ਵਿੱਚ ਸ਼ਾਮਲ ਹੋਣ ਦੇ ਲਈ ਪੰਜ ਕਰੋੜ ਰੁਪਏ ਦਾ Offer ਮਿਲਿਆ ਹੈ। ਇੰਨਾ ਹੀ ਨਹੀਂ, ਉਹਨਾਂ ਨੂੰ ਲੋਕ ਸਭਾ ਟਿਕਟ ਦੀ ਪੇਸ਼ਕਸ਼ ਵੀ ਕੀਤੀ ਗਈ। ਇਹ Offer ਉਹਨਾਂ ਨੂੰ ਵਿਦੇਸ਼ੀ ਨੰਬਰ ਤੋਂ ਆਏ ਫੋਨ ਦੇ ਰਾਹੀਂ ਦਿੱਤਾ ਗਿਆ ਸੀ। ਇਸ ਤੋਂ ਬਾਅਦ ਉਹਨਾਂ ਨੇ ਪਹਿਲਾਂ ਪ੍ਰੈਸ ਕਾਨਫਰੰਸ ਕਰਕੇ ਸਭ ਨੂੰ ਇਹ ਗੱਲ ਦੱਸੀ ਤੇ ਫਿਰ ਇਸ ਦੀ ਸ਼ਿਕਾਇਤ ਥਾਣਾ ਡਾਬਾ ਵਿੱਚ ਕੀਤੀ ਹੈ। ਸ਼ਿਕਾਇਤ ਮਿਲਣ ਤੋਂ ਬਾਅਦ ਪੁਲਿਸ ਨੇ ਅਣਪਛਾਤੇ ਵਿਅਕਤੀ ਖਿਲਾਫ ਮਾਮਲਾ ਦਰਜ ਕਰ ਲਿਆ ਹੈ। ਇਸ ਸੰਬੰਧੀ ਡਿਪਟੀ ਕਮਿਸ਼ਨਰ ਆਫ ਪੁਲਿਸ ਜਸਕੀਰਨਜੀਤ ਸਿੰਘ ਤੇਜਾ ਨੇ ਜਾਣਕਾਰੀ ਦਿੱਤੀ ਹੈ।
ਇੱਕ ਸਾਨੂੰ ਕੰਪਲੇਂਟ ਆਈ ਸੀ ਥਾਣਾ ਡਾਬਾ ਦੇ ਵਿੱਚ, ਉਹਦੇ ਵਿੱਚ ਅਸੀਂ ਇੱਕ ਮੁਕੱਦਮਾ ਦਰਜ ਕੀਤਾ ਰਿਪਰੈਜ਼ੈਂਟੇਟਿਵ ਇੱਕ ਸੌ ਇਕਹੱਤਰ ਈ ਦੇ ਵਿੱਚ। ਉਹ ਸਾਨੂੰ ਅਸੀਂ ਮੁਕੱਦਮਾ ਦਰਜ ਕਰਕੇ ਹੁਣ ਫਰਦਰ ਅੱਗੇ ਇਨਵੈਸਟੀਗੇਟ ਕਰਾਂਗੇ।
ਸਰ, ਕੰਪਲੇਂਟ ਕਿਹਦੇ ਵੱਲੋਂ ਦਿੱਤੀ ਗਈ ਹੈ ਔਰ ਕਿਸ ਚੀਜ਼ ਨੂੰ ਲੈ ਕੇ ਕੰਪਲੇਂਟ ਦਿੱਤੀ ਗਈ ਹੈ?
ਮਾਮਲਾ ਕੀ ਸੀ ਜੀ?
ਕੰਪਲੇਂਟ ਐਮਐਲਏ ਸਾਹਿਬ ਵੱਲੋਂ ਦਿੱਤੀ ਗਈ ਹੈ, ਮੈਡਮ ਛੀਨਾ ਵੱਲੋਂ, ਤਾਂ ਉਹਦੇ ਵਿੱਚ ਅੱਗੇ ਅਸੀਂ ਇਨਵੈਸਟੀਗੇਟ ਕਰਾਂਗੇ।
ਕੌਣ? ਸਰ, ਕੰਪਲੇਂਟ 'ਚ ਹੈ ਕੀ ਹੈ ਕੀ ਵਜ੍ਹਾ ਕੀ ਦੱਸ।
ਉਨ- ਉਹਨਾਂ ਨੇ ਜਿਹੜੇ ਲਾਏ ਆ ਵੀ ਉਹਨਾਂ ਨੂੰ ਫੋਨ ਦੇ ਉੱਤੇ ਡਿਮਾਂਡ ਕੀਤੀ ਗਈ ਹੈ ਉਸ ਤਰੀਕੇ ਨਾਲ, ਤਾਂ ਹੀ ਅਸੀਂ ਰਿਪਰੈਜ਼ੈਂਟੇਟਿਵ ਐਕਟ ਇੱਕ ਸੌ ਇਕਹੱਤਰ ਈ ਜਿਹੜੀ ਹੈ ਉਹਦੇ 'ਚ ਮੁਕੱਦਮਾ ਦਰਜ ਕਰਕੇ ਹੁਣ ਇਨਵੈਸਟੀਗੇਸ਼ਨ ਅੱਗੇ ਫਰਦਰ ਕਰਾਂਗੇ ਤੇ ਉਹਦੇ ਵਿੱਚ ਫਿਰ ਕੀ ਅੱਗੇ ਆਉਂਦਾ ਉਹਦਾ ਤੁਹਾਨੂੰ ਫੋਲੋ ਅਪ ਦੇ ਦਾਂਗੇ।
ਸਰ, ਪ੍ਰਾਇਮਰੀ ਇਨਕੁਆਇਰੀ ਦੇ ਵਿੱਚ ਕੀ ਇਹ ਨੰਬਰ ਵਿਦੇਸ਼ੀ ਹੈ, ਕਿੱਦਾਂ WhatsApp ਕਾਲ ਆਈ ਹੈ, ਕਿਵੇਂ ਆਈ ਸੀ?
ਜਾਂ ਲੋਕਲ ਹੈ?
WhatsApp ਕਾਲ ਹੈ ਜੀ, ਉਹਨੂੰ ਅਸੀਂ ਹਜੇ ਉਹਨੂੰ WhatsApp ਕਾਲ ਨੂੰ ਅੱਗੇ ਫਰਦਰ ਡਿਵੈਲਪ ਕਰਾਂਗੇ। ਉਹਦਾ ਆਈ ਪੀ ਨੰਬਰ ਤੇ ਕੀ ਕਿੱਥੋਂ ਆਈ ਹੈ, ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈ।
ਸਰ, ਇਹ ਉਹਦਾ ਵਿਦੇਸ਼ੀ ਨੰਬਰ ਤੋਂ ਆਈ ਹੈ ਜਾਂ ਵੀ ਇੰਡੀਅਨ?
WhatsApp ਕਾਲ ਆਈ ਹੈ ਜੀ।